ਦੋਸਤੋ, ਦੋ ਵੱਡੀਆਂ ਭਿਆਨਕ ਖਬਰਾਂ ਆ ਰਹੀਆਂ ਨੇ। ਪਹਿਲੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਆ ਅਤੇ ਦੂਜੀ ਖਬਰ ਸੰਗਰੂਰ ਤੋਂ ਆ ਰਹੀ ਆ। ਇਹਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਪਹਿਲੀ ਖਬਰ ਜਿਹੜੀ ਅੰਮ੍ਰਿਤਸਰ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਟਰਾਲੀ ਜਿਹੜੀ ਇੱਟਾਂ ਦੇ ਨਾਲ ਭਰੀ ਹੋਈ ਸੀ, ਉਹ ਓਵਰਲੋਡ ਦੇ ਹੋਣ ਕਾਰਨ ਉਹ ਇੱਕ ਬਾਈਕ ਦੇ ਵਿੱਚ ਜਾ ਵੱਜੀ ਤੇ ਉਸ ਬਾਈਕ ਤੇ ਜਿਹੜੇ ਦੋ ਵਿਅਕਤੀ ਸਵਾਰ ਸਨ, ਉਹਨਾਂ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਆ। ਤੁਹਾਨੂੰ ਅੱਗੇ ਦੱਸਦੇ ਹਾਂ ਕਿ ਅੰਮ੍ਰਿਤਸਰ ਦੇ ਇੱਕ ਇਲਾਕੇ ਵਿੱਚ ਇੱਕ ਜਿਹੜੀ ਟਰਾਲੀ ਇੱਟਾਂ ਦੇ ਨਾਲ ਭਰੀ ਆ ਰਹੀ ਸੀ ਤੇ ਸਾਹਮਣੇ ਇੱਕ ਜਿਹੜਾ ਮੋਟਰਸਾਈਕਲ ਆ ਰਿਹਾ ਸੀ, ਜਿਸ ਦੇ ਉੱਪਰ ਦੋ ਵਿਅਕਤੀ ਸਵਾਰ ਸਨ, ਜਿਸ ਵਿੱਚ ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਵਿਅਕਤੀ ਸੀ ਤੇ ਅਤੇ ਇੱਕ ਔਰਤ ਸੀ ਉਸ ਬਾਈਕ ਦੇ ਉੱਪਰ। ਜਦੋਂ ਉਹ ਟਰਾਲੀ ਓਵਰਲੋਡ ਹੋਣ ਦੇ ਕਾਰਨ ਉਹ ਬਾਈਕ ਦੇ ਵਿੱਚ ਵੱਜੀ ਤਾਂ ਉਹਨਾਂ ਦੋਨਾਂ ਵਿਅਕਤੀਆਂ ਦੀ ਥਾਂ ਤੇ ਹੀ ਮੌਤ ਹੋ ਗਈ। ਦੱਸਿਆ ਇਹ ਜਾ ਰਿਹਾ ਹੈ ਕਿ ਉਹ ਜਿਹੜੀ ਮੋਟਰਸਾਈਕਲ ਤੇ ਪਤੀ ਪਤਨੀ ਸਨ, ਉਹ ਪਤਨੀ ਆਪਦੇ ਭਰਾ ਨੂੰ ਮਿਲਣ ਆਪਣੇ ਪੇਕੇ ਜਾ ਰਹੀ ਸੀ ਤੇ ਅਚਾਨਕ ਹੀ ਇੱਕ ਟਰਾਲੀ ਜਿਹੜੀ ਇੱਟਾਂ ਦੇ ਨਾਲ ਭਰੀ ਆ ਰਹੀ ਸੀ, ਉਹ ਅਚਾਨਕ ਹੀ ਉਸ ਮੋਟਰਸਾਈਕਲ ਦੇ ਨਾਲ ਵੱਜੀ ਤਾਂ ਜਦੋਂ ਉਹ ਦੋਨੇ ਮੋਟਰਸਾਈਕਲ ਤੋਂ ਡਿੱਗ ਗਏ ਤਾਂ ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ ਤੇ ਜਿਹੜਾ ਉਹ ਟਰੈਕਟਰ ਚਲਾ ਰਿਹਾ ਸੀ, ਉਹ ਥਾਂ ਤੇ ਹੀ ਭੱਜ ਗਿਆ। ਅਤੇ ਉਹਨਾਂ ਪੀੜਤ ਪਰਿਵਾਰਾਂ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਮੇਰਾ ਪੁੱਤ ਤੇ ਮੇਰੀ ਜਿਹੜੀ ਨੂੰਹ ਸੀ, ਦੋਨੇ ਉਹ ਨੂੰਹ ਦੇ ਪੇਕੇ ਜਾ ਰਹੇ ਸਨ। ਉਹ ਆਵਦੇ ਜਿਹੜੀ ਮੇਰੀ ਨੂੰਹ ਆ, ਉਹ ਆਵਦੇ ਭਰਾ ਨੂੰ ਮਿਲਣਾ ਚਾਹੁੰਦੀ ਸੀ ਤਾਂ ਉਹ ਜਾ ਰਹੇ ਸਨ ਤੇ ਸਾਹਮਣੇ ਇੱਕ ਜਿਹੜੀ ਇੱਟਾਂ ਦੀ ਟਰਾਲੀ ਭਰੀ ਆ ਰਹੀ ਸੀ, ਓਵਰਲੋਡ ਦੇ ਹੋਣ ਕਾਰਨ ਉਹ ਜਿਹੜੀ ਟਰਾਲੀ ਆ, ਉਹ ਬਾਈਕ ਦੇ ਵਿੱਚ ਵੱਜੀ ਤਾਂ ਉਹਨਾਂ ਜਿਹੜੇ ਬਾਈਕ ਤੇ ਦੋ ਵਿਅਕਤੀ ਸਵਾਰ ਸਨ, ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ। ਜਦੋਂ ਇਸ ਖਬਰ ਬਾਰੇ ਉਸ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਤੇ ਭੁੱਬਾਂ ਮਾਰ ਕੇ ਰੋ ਰਹੇ ਹਨ। ਇਸ ਖਬਰ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ ਕਿ ਤੁਹਾਨੂੰ ਅਤੇ ਅਸੀਂ ਤੁਹਾਨੂੰ ਫੇਰ ਦੱਸ ਰਹੇ ਹਾਂ ਕਿ ਜਿਹੜੀ ਇਹ ਖਬਰ ਆ, ਅੰਮ੍ਰਿਤਸਰ ਦੇ ਇੱਕ ਇਲਾਕੇ 'ਚ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਟਰਾਲੀ ਇੱਟਾਂ ਦੇ ਨਾਲ ਭਰੀ ਹੋਣ ਕਰਕੇ, ਓਵਰਲੋਡ ਹੋਣ ਦੇ ਕਰਕੇ ਉਹ ਇੱਕ ਬਾਈਕ ਦੇ ਵਿੱਚ ਜਾ ਵੱਜੀ, ਜਿਸ ਦੇ ਦੌਰਾਨ ਉਸ ਮੋਟਰਸਾਈਕਲ ਦੇ ਉੱਪਰ ਜਿਹੜੇ ਦੋ ਵਿਅਕਤੀ ਸਵਾਰ ਸਨ, ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ। ਦੱਸਿਆ ਇਹ ਜਾ ਰਿਹਾ ਹੈ ਕਿ ਉਸ ਮੋਟਰਸਾਈਕਲ ਦੇ ਉੱਪਰ ਇੱਕ ਪਤੀ ਇੱਕ ਪਤਨੀ ਸਨ। ਪਤਨੀ ਆਪਦੇ ਭਰਾ ਨੂੰ ਮਿਲਣ ਜਾ ਰਹੀ ਸੀ ਆਪਦੇ ਪੇਕੇ ਘਰ, ਤਾਂ ਅਚਾਨਕ ਉਹਨਾਂ ਦੇ ਨਾਲ ਸੜਕ ਤੇ ਦਰਦਨਾਕ ਭਾਣਾ ਵਾਪਰਿਆ। ਜਦੋਂ ਇਸ ਖਬਰ ਬਾਰੇ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗਿਆ ਤਾਂ ਉਹਨਾਂ ਦੇ ਪੈਰਾਂ ਹੇਠਾਂ ਜ਼ਮੀਨ ਨਿਕਲ ਗਈ ਅਤੇ ਹੁਣ ਉਹ ਭੁੱਬਾਂ ਮਾਰ-ਮਾਰ ਰੋ ਰਹੇ ਹਨ। ਤੁਹਾਨੂੰ ਇਸ ਬਾਰੇ ਫੇਰ ਦੱਸਦੇ ਹਾਂ ਕਿ ਇਹ ਜਿਹੜੀ ਖਬਰ ਆ, ਅੰਮ੍ਰਿਤਸਰ ਦੇ ਇੱਕ ਇਲਾਕੇ ਤੋਂ ਆ ਰਹੀ ਆ।
ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਟਰਾਲੀ ਜਿਹੜੀ ਇੱਟਾਂ ਦੇ ਨਾਲ ਓਵਰਲੋਡ ਹੋ ਚੁੱਕੀ ਸੀ, ਤਾਂ ਉਹ ਸਿੱਧਾ ਹੀ ਇੱਕ ਮੋਟਰਸਾਈਕਲ ਦੇ ਵਿੱਚ ਜਾ ਵੱਜੀ। ਜੇ ਉਸ ਮੋਟਰਸਾਈਕਲ ਉੱਪਰ ਜਿਹੜੇ ਦੋ ਵਿਅਕਤੀ ਸਵਾਰ ਸਨ, ਉਹਨਾਂ ਦੀ ਥਾਂ ਤੇ ਹੀ ਮੌਤ ਹੋ ਗਈ। ਦੱਸਿਆ ਇਹ ਜਾ ਰਿਹਾ ਹੈ ਕਿ ਉਸ ਮੋਟਰਸਾਈਕਲ ਦੇ ਉੱਪਰ ਇੱਕ ਆਦਮੀ ਸੀ ਤੇ ਇੱਕ ਔਰਤ ਸੀ, ਜਿਹੜੇ ਕਿ ਉਹ ਦੋਨੇ ਪਤੀ ਪਤਨੀ ਸਨ ਤੇ ਪਤਨੀ ਆਪਦੇ ਭਰਾ ਨੂੰ ਮਿਲਣ ਜਾ ਰਹੀ ਸੀ ਆਪਦੇ ਪੇਕੇ ਘਰ, ਤਾਂ ਉਹਨਾਂ ਦੇ ਨਾਲ ਦਰਦਨਾਕ ਹਾਦਸਾ ਵਾਪਰਿਆ। ਅਤੇ ਦੂਜੀ ਖਬਰ ਜਿਹੜੀ ਸੰਗਰੂਰ ਤੋਂ ਆ ਰਹੀ ਆ, ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਬੇਰੁਜ਼ਗਾਰੀ ਹੋਣ ਦੇ ਕਾਰਨ ਕੈਨੇਡਾ ਨੂੰ ਜਾ ਰਹੇ ਆ ਆਪਦੇ ਭਵਿੱਖ ਨੂੰ ਵਧੀਆ ਬਣਾਉਣ ਦੇ ਲਈ। ਤੇ ਇੱਕ ਇਸ ਦੇ ਰਿਲੇਟਡ ਹੀ ਇੱਕ ਜਿਹੜੀ ਖਬਰ ਸੰਗਰੂਰ ਦੇ ਇੱਕ ਇਲਾਕੇ ਵਿੱਚ ਆ ਰਹੀ ਆ। ਇੱਕ ਦੱਸਿਆ ਇਹ ਜਾ ਰਿਹਾ ਹੈ ਕਿ ਪਵਨਦੀਪ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਨੂੰ 1.5 ਸਾਲ ਹੋ ਗਿਆ ਸੀ ਕੈਨੇਡਾ ਗਏ ਨੂੰ, ਆਪਦੇ ਘਰ ਦੀ ਜਿਹੜੀ ਆਰਥਿਕ ਹਾਲਤ ਆ ਉਹਨੂੰ ਠੀਕ ਕਰਨ ਦੇ ਲਈ ਤੇ ਉਜਵਲ ਭਵਿੱਖ ਬਣਾਉਣ ਦੇ ਲਈ ਉਹ ਬਾਹਰ ਗਿਆ ਸੀ, ਤਾਂ ਉਸ ਨੂੰ ਅਚਾਨਕ ਹਾਰਟ ਅਟੈਕ ਹੋ ਗਿਆ ਏ। ਜਦੋਂ ਇਸ ਖਬਰ ਬਾਰੇ ਉਹਨਾਂ ਦੇ ਮਾਤਾ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਬਹੁਤ ਹੀ ਦੁੱਖ ਹੋਇਆ ਹੈ, ਕਿਉਂਕਿ ਦੱਸਿਆ ਇਹ ਜਾ ਰਿਹਾ ਹੈ ਕਿ ਉਸ ਮੁੰਡੇ ਦਾ ਪਹਿਲਾਂ ਪਿਓ ਇਸ ਧਰਤੀ ਤੇ ਹੈ ਨਹੀਂ ਸੀ, ਪਰ ਜਦੋਂ ਹੁਣ ਮਾਂ ਨੂੰ ਪਤਾ ਲੱਗਿਆ ਕਿ ਮੇਰਾ ਮੁੰਡਾ ਵੀ ਹੁਣ ਇਸ ਧਰਤੀ ਤੇ ਨਹੀਂ ਰਿਹਾ, ਤਾਂ ਉਹ ਵੀ ਹੁਣ ਭੁੱਬਾਂ ਮਾਰ-ਮਾਰ ਕੇ ਰੋ ਰਹੀ ਆ। ਜੀ ਹਾਂ, ਤੁਹਾਨੂੰ ਇੱਕ ਵਾਰੀ ਫੇਰ ਦੱਸਦੇ ਹਾਂ ਕਿ ਇਹ ਜਿਹੜੀ ਖਬਰ ਆ ਸੰਗਰੂਰ ਦੇ ਇੱਕ ਇਲਾਕੇ 'ਚ ਆ ਰਹੀ ਆ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਬੇਰੁਜ਼ਗਾਰੀ ਹੋਣ ਕਾਰਨ ਤੇ ਵਧੀਆ ਜਿਹੜਾ ਭਵਿੱਖ ਬਣਾਉਣ ਦੇ ਲਈ ਲੋਕ ਕੈਨੇਡਾ, ਆਸਟ੍ਰੇਲੀਆ ਅਤੇ ਯੂਕੇ ਜਾ ਰਹੇ ਆ ਆਪਦੀ ਵਧੀਆ ਫਿਊਚਰ ਬਣਾਉਣ ਦੇ ਲਈ, ਆਪਦੇ ਘਰ ਦੀਆਂ ਤੰਗੀਆਂ ਤੇ ਆਰਥਿਕ ਹਾਲਾਤਾਂ ਨੂੰ ਸੁਧਾਰਨ ਦੇ ਲਈ ਕੈਨੇਡਾ ਜਾ ਰਹੇ ਆ। ਤਾਂ ਇਸ ਦੇ ਰਿਲੇਟਡ ਹੀ ਇੱਕ ਸੰਗਰੂਰ ਦੇ ਇੱਕ ਇਲਾਕੇ ਵਿੱਚ ਪਵਨਦੀਪ ਨਾਂ ਦਾ ਵਿਅਕਤੀ, ਜਿਸ ਨੂੰ 1.5 ਸਾਲ ਹੋ ਗਿਆ ਸੀ ਗਏ ਨੂੰ, ਤਾਂ ਉਸ ਦੀ ਅਚਾਨਕ ਹੀ ਹਾਰਟ ਅਟੈਕ ਹੋਣ ਦੇ ਨਾਲ ਮੌਤ ਹੋ ਗਈ ਆ। ਤੇ ਪਰਿਵਾਰ ਵੱਲੋਂ ਹੁਣ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਸਾਡਾ ਜਿਹੜਾ ਪੁੱਤ ਆ ਉਹ ਘਰ ਦੀ ਆਰਥਿਕ ਤੰਗੀ ਨੂੰ ਦੂਰ ਕਰਨ ਲਈ ਗਿਆ ਸੀ, ਪਰ ਹੁਣ ਉਹ ਇਸ ਦੁਨੀਆ ਤੋਂ ਚੱਲ ਵਸਿਆ। ਤਾਂ ਹੁਣ ਸਾਡੀ ਜਿਹੜੀ ਘਰ ਦੀ ਹਲੇ ਵੀ ਆਰਥਿਕ ਹਾਲਾਤ ਆ ਉਹ ਹਲੇ ਤੱਕ ਠੀਕ ਨਹੀਂ ਹੋਏ। ਤਾਂ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡੀ ਇਸ ਮੁਸੀਬਤ ਵਿੱਚ ਸਾਡੀ ਮਦਦ ਕਰੋ ਤੇ ਸਾਡਾ ਜਿਹੜਾ ਨੌਜਵਾਨ ਆ ਉਹਦੀ ਜਿਹੜੀ ਲਾਸ਼ ਆ ਉਹ ਪੰਜਾਬ ਵਿੱਚ ਲਿਆਂਦੀ ਜਾਵੇ ਤੇ ਜਿਸ ਦੇ ਨਾਲ ਅਸੀਂ ਉਸ ਦਾ ਮੂੰਹ ਦੇਖ ਸਕੀਏ। ਤੁਹਾਨੂੰ ਇੱਕ ਵਾਰੀ ਫਿਰ ਦੱਸਦੇ ਹਾਂ ਕਿ ਸੰਗਰੂਰ ਦੇ ਇੱਕ ਇਲਾਕੇ ਵਿੱਚ ਪਵਨਦੀਪ ਨਾਂ ਦੇ ਮੁੰਡੇ ਨੇ ਕੈਨੇਡਾ ਗਿਆ ਸੀ 1.5 ਸਾਲ ਪਹਿਲਾਂ, ਤਾਂ ਉਹ ਆਪਦੇ ਜਿਹੜੇ ਘਰ ਦੇ ਹਾਲਾਤ ਠੀਕ ਕਰਨ ਦੇ ਲਈ ਉੱਥੇ ਗਿਆ ਸੀ ਅਤੇ ਆਪਦਾ ਵਧੀਆ ਫਿਊਚਰ ਬਣਾਉਣ ਦੇ ਲਈ ਜਦੋਂ ਗਿਆ ਸੀ ਤਾਂ ਉਸ ਦੀ ਅਚਾਨਕ ਹੀ ਹਾਰਟ ਅਟੈਕ ਹੋਣ ਦੇ ਕਾਰਨ ਥਾਂ ਤੇ ਹੀ ਮੌਤ ਹੋ ਗਈ ਆ। ਜਦੋਂ ਇਸ ਖਬਰ ਬਾਰੇ ਉਸ ਮੁੰਡੇ ਦੀ ਮਾਂ ਨੂੰ ਪਤਾ ਲੱਗਿਆ ਤਾਂ ਉਹ ਭੁੱਬਾਂ ਮਾਰ-ਮਾਰ ਕੇ ਰੋ ਰਹੀ ਆ। ਉਸਨੇ ਇਹ ਕਿਹਾ ਹੈ ਕਿ ਪਹਿਲਾਂ ਤਾਂ ਮੇਰੇ ਮੁੰਡੇ ਦਾ ਜਿਹੜਾ ਪਿਤਾ ਸੀ ਉਹ ਇਸ ਧਰਤੀ ਤੇ ਨਹੀਂ ਸੀ, ਪਰ ਮੈਨੂੰ ਐਦਾਂ ਸੀ ਵੀ ਚੱਲ ਮੇਰਾ ਮੁੰਡਾ ਤਾਂ ਮੇਰੇ ਕੋਲ ਹੈ। ਪਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਹੁਣ ਉਹਨਾਂ ਦਾ ਮੁੰਡਾ ਵੀ ਇਸ ਧਰਤੀ ਤੇ ਨਹੀਂ ਹੈਗਾ ਤਾਂ ਉਹਨਾਂ ਦਾ ਬਹੁਤ ਹੀ ਬੁਰਾ ਹਾਲ ਹੋ ਗਿਆ ਏ। ਭੁੱਬਾਂ ਮਾਰ-ਮਾਰ ਕੇ ਰੋ ਰਹੀ ਆ ਤੇ ਉਹਨੇ ਇਹ ਵੀ ਕਿਹਾ ਹੈ ਕਿ ਘਰ ਦੇ ਆਰਥਿਕ ਹਾਲਾਤ ਠੀਕ ਕਰਨ ਦੇ ਲਈ ਉਹ ਕੈਨੇਡਾ ਗਿਆ ਸੀ, ਪਰ ਹਲੇ ਵੀ ਸਾਡੇ ਜਿਹੜੇ ਘਰ ਦੇ ਆਰਥਿਕ ਹਾਲਾਤ ਆ ਉਹ ਠੀਕ ਨਹੀਂ ਹੋਏ। ਤਾਂ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਸਾਡੇ ਤੁਸੀਂ ਕਿਵੇਂ ਨਾ ਕਿਵੇਂ ਮਦਦ ਕਰੋ, ਜਿਹੜੇ ਮੇਰੇ ਪੁੱਤ ਦੀ ਲਾਸ਼ ਆ ਉਹ ਪੰਜਾਬ ਲਿਆਂਦੀ ਜਾਵੇ, ਜਿਸ ਦੇ ਕਾਰਨ ਅਸੀਂ ਸਾਰੇ ਆਪਣੇ ਪੁੱਤ ਦਾ ਮੂੰਹ ਜਿਹੜਾ ਉਹ ਦੇਖ ਸਕੀਏ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।